ਸੋ ਅੱਜ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਸਰਕਾਰ ਦਾ ਫੇਲੀਅਰ ਕਿਹਾ ਔਰ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਉੱਥੇ ਗੁੰਡਿਆਂ ਦਾ ਰਾਜ ਹੈ ਔਰ ਉਹਨਾਂ ਕਿਹਾ ਇਹਨਾਂ ਦੇ ਮੰਤਰੀ ਸਿਰਫ ਸੈਰ ਸਪਾਟਾ ਕਰਦੇ ਆ।
ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ। ਪਿਛਲੇ ਦੋ ਸਵਾ ਦੋ ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਫਜ਼ੀਹਤ ਹੋਈ ਹੈ, ਜੋ ਗੱਲਾਂ ਕਰਕੇ ਆਏ ਸੀ ਗਰੰਟੀਆਂ, ਤੁਸੀਂ ਹੁਣੇ ਸਵਾਲ ਪੁੱਛਿਆ ਹਜ਼ਾਰ ਰੁਪਏ ਦਾ ਤੇ ਤੁਹਾਨੂੰ ਜਵਾਬ ਕੀ ਮਿਲਿਆ ਕਿ ਅਸੀਂ ਪੰਜ ਸਾਲ ਬਾਅਦ ਦਿਆਂਗੇ। ਸੋ ਝੂਠ ਦਾ ਪਲੰਦਾ ਖੁੱਲ੍ਹ ਗਿਆ। ਲੇਕਿਨ ਇੱਕ ਗੱਲ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਤਾਂ, ਲੇਕਿਨ ਆਪਣੇ ਬਾਰੇ ਉਹਨਾਂ ਨੇ ਕੋਈ ਗੱਲ ਦੱਸੀ ਨਹੀਂ ਸ਼ਾਇਦ ਕਿ ਜਿਹੜੀਆਂ ਦੋ ਕਰੋੜ ਨੌਕਰੀਆਂ ਹਰ ਸਾਲ ਉਹਨਾਂ ਨੇ ਦੇਣੀਆਂ ਸੀ, ਉਸ ਦੇ ਬਾਰੇ ਵੀ ਇੱਕ ਜਨਤਾ ਦਾ ਸਵਾਲ ਹੈ, ਜਨਤਾ ਦਾ ਹੱਕ ਹੈ ਸਵਾਲ ਲੈਣਾ ਔਰ ਜਵਾਬ ਦੇਣਾ ਪ੍ਰਧਾਨ ਮੰਤਰੀ ਸਾਹਿਬ ਦਾ ਫਰਜ਼ ਹੈ, ਉਸ ਬਾਰੇ ਵੀ ਜਵਾਬ ਦੇਣ, ਇਨਫਲੇਸ਼ਨ ਦੇ ਬਾਰੇ ਜਵਾਬ ਦੇਣ, ਜਿਹੜੀਆਂ ਵਿਦੇਸ਼ ਨੀਤੀਆਂ ਦੇ ਮਾਮਲੇ 'ਚ ਫੇਲੀਅਰ ਹੋਇਆ ਜਾਂ ਜੋ ਅੱਜ ਸਾਡੇ ਦੇਸ਼ ਦੀ ਫੋਰਨ ਪਾਲਿਸੀਜ਼ ਦੀ ਫੇਲੀਅਰ ਹੈ। ਮੈਨੂੰ ਹੈਰਾਨੀ ਹੁੰਦੀ ਹੈ, ਭਗਤਾਂ ਦੇ ਪਾਪਾ ਰੂਸ ਤੇ ਯੂਕਰੇਨ ਦੀ ਵਾਰ ਰੁਕਵਾ ਸਕਦੇ ਨੇ, ਲੇਕਿਨ ਮਣੀਪੁਰ ਦੇ ਵਿੱਚ ਔਰਤਾਂ ਤੇ ਹੋ ਰਿਹਾ ਅਤਿਆਚਾਰ ਉਹ ਨਹੀਂ ਰੁਕਵਾ ਸਕੇ, ਉਹਦਾ ਵੀ ਜਵਾਬ ਦੇਣਾ ਬਣਦਾ ਸੀ। ਆਮ ਆਦਮੀ ਪਾਰਟੀ ਦੇ ਬਾਰੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਦੇ ਵੀ ਕਿਸੇ ਵੀ ਮੁੱਖ ਮੰਤਰੀ ਨੂੰ ਇਸ ਤਰੀਕੇ ਨਾਲ ਮੂੰਹ ਲੁਕਾ ਕੇ ਜਨਤਾ ਚੋਂ ਭੱਜਣਾ ਨਹੀਂ ਪਿਆ। ਰੋਡ ਸ਼ੋਅ ਦੇ ਦੌਰਾਨ ਕਾਰ 'ਚ ਬੈਠ ਕੇ ਲੋਕਾਂ ਦੁਆਰਾ ਕੀਤੀ ਜਾ ਰਹੀ ਫਜ਼ੀਹਤ ਤੋਂ ਬਚਣ ਲਈ ਭਗਵੰਤ ਮਾਨ ਸਾਹਿਬ ਨੂੰ ਭੱਜਣਾ ਪਿਆ, ਇਹ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਕਦੇ ਨਹੀਂ ਹੋਇਆ। ਇਹ
ਵੈਸੇ ਤੁਹਾਡਾ ਅਲਾਇੰਸ ਆ ਦੋਨਾਂ ਪਾਰਟੀਆਂ ਦਾ, ਸੋਚ ਸਮਝ ਕੇ ਬੋਲਿਓ, ਸ਼ਾਇਦ ਇਲੈਕਸ਼ਨ ਬਾਅਦ ਫਿਰ ਇਕੱਠੇ ਹੋਏ ਨੇ। ਇਹ ਕਹਿ ਰਹੇ ਆ ਜੀ ਨਸ਼ੇ ਘਟੇ ਆ, ਬਿਲਕੁਲ ਘਟੇ ਆ ਔਰ ਲਿਆਉਣ ਵਾਲੇ ਔਰ ਤੁਹਾਡਾ ਯੋਗਦਾਨ ਕਹਿ ਰਹੇ ਪੂਰਾ ਸੀਗਾ ਉਹ 'ਚ, ਕਿਉਂਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਖਤਮ ਕਰਾਂਗੇ, ਇਹਨਾਂ ਨੇ ਵੀ ਲੋਲੀਪੌਪ ਦਿੱਤਾ ਸੀ ਕਿ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ।
ਇਹਨਾਂ ਨੇ ਤਾਂ ਬੇਅਦਬੀ ਦਾ ਨਿਆਂ ਵੀ ਚੌਵੀ ਘੰਟਿਆਂ 'ਚ ਦੇਣਾ ਸੀ, ਉਹ ਇਹਨਾਂ ਨੂੰ ਪੁੱਛ ਲਓ। ਇਹ ਤਾਂ ਦੇਖੋ, ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਕੇਵਲ ਸੱਤਾ ਹਾਸਲ ਕਰਨਾ ਇਹਨਾਂ ਦਾ ਏਜੰਡਾ ਸੀ, ਉਹ ਇਹਨਾਂ ਨੇ ਕਰ ਲਿਆ। ਉਸ ਤੋਂ ਬਾਅਦ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਦੀ ਕੇਵਲ ਤੇ ਕੇਵਲ ਮੁਨਸ਼ੀਗਿਰੀ ਕਰਨ ਤੋਂ ਬਿਨਾਂ ਹੋਰ ਇਹਨਾਂ ਨੇ ਦੋ ਢਾਈ ਸਾਲਾਂ 'ਚ ਡੱਕਾ ਨਹੀਂ ਤੋੜਿਆ। ਪੰਜਾਬ ਦਾ ਹੈਲੀਕਾਪਟਰ, ਪੰਜਾਬ ਦਾ ਪੈਸਾ ਦੂਸਰੇ ਸਟੇਟਾਂ ਦੇ ਇਲੈਕਸ਼ਨਾਂ ਲਈ ਯੂਜ਼ ਹੋ ਰਿਹਾ, ਪੰਜਾਬ ਦਾ ਰੈਵਨਿਊ, ਪੰਜਾਬ ਦੀ ਪੁਲਿਸ ਦੂਸਰੇ ਸਟੇਟਾਂ ਦੇ ਜਿਹੜੇ ਇਹਨਾਂ ਦੇ ਲੀਡਰਸ ਆ ਉਹਨਾਂ ਦੀ ਸਿਕਿਉਰਿਟੀ ਤੇ ਲਾਈ ਹੋਈ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਬੁਰੇ ਹਾਲ ਹੈ, ਥਾਣਿਆਂ 'ਚ ਪੁਲਿਸ ਹੈ ਨਹੀਂ, ਚੌਂਕੀਆਂ ਦੇ ਵਿੱਚ, ਸੜਕਾਂ ਦੇ ਉੱਤੇ ਜਿੱਥੇ ਲੋੜ ਹੈ ਉੱਥੇ ਸਿਕਿਉਰਿਟੀ ਹੈ ਨਹੀਂ। ਈਵਨ ਕਿ ਇਹਨਾਂ ਨੇ ਜਿਹੜੀ ਡਰਾਮੇਬਾਜ਼ੀ ਖੇਡੀ ਉਹਨਾਂ ਨੂੰ ਪੁੱਠੀ ਪੈ ਗਈ। ਬੜੇ ਅਫਸੋਸ ਦੀ ਗੱਲ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਆਪਣੀ ਜਿਹੜੀ ਹੈ ਐਡਮਿਨਿਸਟ੍ਰੇਟਰ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਇਹਨਾਂ ਦਾ, ਜੋ ਇਹਨਾਂ ਨੇ ਸਿਕਿਉਰਿਟੀਜ਼ ਵਾਪਸ ਲਈਆਂ ਔਰ ਉਸ ਦਾ ਆਪਣੀ ਛੋਟੀ ਸੋਚ ਦਾ ਮੁਜ਼ਾਹਰਾ ਕੀਤਾ, ਉਸ ਨੂੰ ਪਬਲਿਸਾਈਜ਼ ਕੀਤਾ, ਉਸ ਦਾ ਨਤੀਜਾ ਸਾਨੂੰ ਸਿੱਧੂ ਮੂਸੇਵਾਲਾ ਵਰਗਾ ਸਾਡਾ ਲੀਜੈਂਡ ਖੋਣਾ ਪਿਆ। ਬੜੇ ਅਫਸੋਸ ਦੀ ਗੱਲ ਹੈ। ਇਹ ਇਸੇ ਤਰ੍ਹਾਂ ਦੀਆਂ ਛੋਟੀ ਸੋਚ ਦਾ ਮੁਜ਼ਾਹਰਾ ਇਹ ਪਹਿਲਾਂ ਵੀ ਕਰਦੇ ਰਹੇ ਨੇ, ਅੱਜ ਸਰਕਾਰ ਬਣ ਜਾਣ ਤੋਂ ਬਾਅਦ ਵੀ ਇਹਨਾਂ ਨੂੰ ਯਾਦ ਨਹੀਂ ਕਿ ਅਸੀਂ ਸੱਤਾ 'ਚ ਆ ਚੁੱਕੇ ਹਾਂ। ਇਹ ਹਜੇ ਤੱਕ ਉਸੇ ਮੋਡ 'ਚ ਹੀ ਨੇ ਕਿ ਜਿਸ ਤਰ੍ਹਾਂ ਆਪੋਜੀਸ਼ਨ ਵਾਲਾ ਮੋਡ ਹੁੰਦਾ, ਸਿਰਫ ਤੋਹਮਤਬਾਜ਼ੀ, ਇਲਜ਼ਾਮਬਾਜ਼ੀ। ਇੱਕ ਦੂਸਰੀ ਗੱਲ, ਇਹ ਜਿਹੜੀ ਸਰ ਇਹ ਇਲੈਕਸ਼ਨ ਹੈ, ਇਹਦੇ 'ਚ ਨੈਸ਼ਨਲ ਇਸ਼ੂਜ਼ ਪਹਿਲੀ ਗੱਲ ਤਾਂ ਐਡਰੈਸ ਹੋਣੇ ਚਾਹੀਦੇ ਨੇ। ਮੈਂ ਬੇਨਤੀ ਕਰੂੰਗਾ ਕਿ ਆਪਾਂ ਪੰਜਾਬ ਦੇ ਮੁੱਦਿਆਂ ਤੋਂ,
ਆਪਾਂ ਨੈਸ਼ਨਲ ਵੀ ਕਰਾਂਗੇ, ਪਹਿਲਾਂ ਉਹ ਨਸ਼ੇ ਦਾ ਸਟੈਪ ਜਿਹੜਾ ਕਿਹਾ ਸੀ ਕਿ ਉਹ ਉਹ ਕਰ ਲਾਂਗੇ।
ਫਿਰ ਤੁਸੀਂ ਇਹਨਾਂ ਦਾ ਹੀ ਸਵਾਲ ਲੈ ਲਓ, ਫਿਰ ਫਿਰ ਸੁਣ ਲਓ। ਜੇ ਤੁਸੀਂ ਇੱਥੇ ਹੀ ਆਉਣਾ ਪਹਿਲਾਂ ਤਾਂ ਫਿਰ ਆਪਾਂ ਇਹੀ ਪਹਿਲਾਂ ਮੁੱਦਾ ਐਡਰੈਸ ਕਰ ਲਈਏ। ਦੇਖੋ, ਬੀਬੀਆਂ ਨੂੰ ਹਜ਼ਾਰ ਰੁਪਇਆ ਮਹੀਨਾ ਮਿਲੇਗਾ, ਝੂਠ। ਉਸ ਤੋਂ ਬਾਅਦ ਲੋਕਾਂ ਦੇ ਘਰ ਘਰ ਆਟਾ ਪਹੁੰਚੇਗਾ, ਝੂਠ। ਬੀ ਐਮ ਡਬਲਿਊ ਦਾ ਕਾਰਖਾਨਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਉਹ ਨਿਕਲਿਆ ਝੂਠ। ਉਸ ਤੋਂ ਬਾਅਦ ਗੋਲਡ ਦੀ ਗੋਲਡੀ ਬਰਾੜ ਅਰੈਸਟ ਹੋ ਗਿਆ, ਉਹ ਨਿਕਲਿਆ ਝੂਠ। ਫਿਰ ਅਤਰ ਸਿੰਘ ਮੈਡੀਕਲ ਹਸਪਤਾਲ ਦੇ ਬਾਰੇ ਇਹਨਾਂ ਨੇ ਝੂਠ ਬੋਲਿਆ। ਅਸਲੇ ਵਾਲੇ ਗਾਣੇ ਬੰਦ ਕਰਾਂਗੇ ਜੀ, ਪਹਿਲੀ ਗੱਲ ਤਾਂ ਸਰਕਾਰਾਂ ਦੇ ਇਹ ਕੰਮ ਨਹੀਂ, ਫਿਰ ਉਸ ਤੋਂ ਬਾਅਦ ਉਹ ਵੀ ਨਹੀਂ ਹੋਇਆ। ਅੱਛਾ, ਤਿੰਨ ਮਹੀਨੇ 'ਚ ਨਸ਼ਾ ਰੋਕਣ ਦੀ ਗੱਲ ਉਹ ਤਾਂ ਤੁਸੀਂ ਕਰ ਹੀ ਚੁੱਕੇ ਹੋ। Then ਫਿਰ ਭਗਵੰਤ ਮਾਨ ਸਾਹਿਬ ਨੇ ਆਪਣੀ ਮਾਤਾ ਜੀ ਦੀ ਸਹੁੰ ਖਾ ਕੇ ਸ਼ਰਾਬ ਛੱਡਣ ਦਾ ਇਹ ਜਿਹੜਾ ਡਿਕਲੇਅਰ ਕੀਤਾ ਸੀ, ਉਹ ਬਿਲਕੁਲ ਵਾਅਦਾ ਜਿਹੜਾ ਉਹ ਝੂਠਾ।
ਲੇਕਿਨ ਤੁਹਾਡੇ ਕੋਲ ਕੀ ਪ੍ਰੂਫ ਹੈ ਕਿ ਉਹ ਪੀਂਦੇ ਆ? ਕੋਈ ਤੁਸੀਂ ਨਾਲ ਬਹਿ ਕੇ ਪੀਂਦੇ ਹੋ?
ਹਾਂ, ਦੇਖੋ ਗੱਲ ਇਹ ਹੈ, ਭਗਵੰਤ ਮਾਨ ਸਾਹਿਬ, ਨਹੀਂ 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 ਕੋਈ ਗੱਲ ਨਹੀਂ, ਇੱਕ ਮਿੰਟ, let me complete, ਤੁਸੀਂ ਆਪੇ ਹੀ ਸਮਝ ਜਾਓਗੇ। ਵੈਸੇ ਤਾਂ ਚਲੋ ਬਸ਼ਰਮ ਦੀ ਡਾਲ ਡੁੱਲ ਜੇ ਡੁੱਲ ਜੇ ਨਾ, ਉਹ ਕਹਿੰਦਾ ਅਸੀਂ ਠਾਰ ਠਾਰ ਖਾਂਦੇ ਆ। ਮਸਲਾ ਹੈ ਵੀ ਭਗਵੰਤ ਮਾਨ ਸਾਹਿਬ ਦੇ ਜਿੱਦਾਂ ਦੇ ਬਿਆਨ ਆਉਂਦੇ ਨੇ, ਉਹ ਤੋਂ ਸਾਫ਼ ਪਤਾ ਲੱਗਦਾ ਵੀ ਕੋਈ ਸਸਤੀ ਸ਼ਰਾਬ ਪੀਂਦੇ, ਚੱਜ ਦੀ ਵੀ ਨਹੀਂ ਪੀਂਦੇ। ਤੇ ਗੱਲ ਇਹ ਹੈ ਵੀ ਸਸਤੀ ਰੇਤੀ ਰੇਤਾ ਸਸਤਾ ਕਰਾਂਗੇ, ਝੂਠ। ਉਸ ਤੋਂ ਬਾਅਦ ਮੂੰਗੀ ਦੇ ਉੱਤੇ ਐਮਐਸਪੀ ਦਿਆਂਗੇ, ਕਿਸਾਨਾਂ ਨੇ ਆਪਣੀ ਮੂੰਗੀ ਵਾਹਤੀ, ਉਹਨਾਂ ਨੂੰ ਉਹਨਾਂ ਨੂੰ ਇਹਨਾਂ ਨੇ ਐਮਐਸਪੀ ਨਹੀਂ ਦਿੱਤੀ। ਅੱਛਾ, ਉਹ ਜਿਹੜੀ ਸਿੱਧੀ ਬਿਜਾਈ ਝੋਨੇ ਦੀ, ਉਹਦਾ ਪੰਦਰਾਂ ਸੌ ਦਿਆਂਗੇ, ਕਿਸੇ ਨੇ ਨਹੀਂ ਦਿੱਤਾ। ਅੱਛਾ, ਨੀਂਹ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਂ ਹੋਣਗੇ ਜੀ, ਜਿਹੜੇ ਨੀਂਹ ਪੱਥਰ ਰੱਖ, ਕੀ ਗੱਲਾਂ ਸੀ ਇਹ?
ਯਾਨੀ ਕਿ ਜੋ ਵੀ ਕਿਹਾ ਸੀ ਉਹਦਾ ਉਲਟ ਕੀਤਾ। ਅੱਛਾ, ਵੈਸੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਕਿ ਪੰਦਰਾਂ ਅਗਸਤ ਤੱਕ ਅਸੀਂ ਸਾਰਾ ਨਸ਼ਾ ਪੰਜਾਬ 'ਚੋਂ ਬੰਦ ਕਰ ਦਾਂਗੇ। ਕੁਝ ਮਹੀਨੇ ਬਾਕੀ ਹੈ ਮੈਨੂੰ ਲੱਗਦਾ ਹੈ।
ਪਹਿਲਾਂ ਆਪ ਤਾਂ ਬੰਦ ਕਰ ਦੇਣ, ਪਹਿਲਾਂ ਆਪ ਤਾਂ ਛੱਡ ਲੈਣ, ਲੋਕਾਂ ਦਾ ਤਾਂ ਫੇਰ ਛਡਾਉਣਗੇ। ਪਹਿਲਾਂ ਮੁੱਖ ਮੰਤਰੀ ਸਾਹਿਬ ਆਪ ਦਾ ਨਸ਼ਾ ਤਾਂ ਛੱਡ ਲੈਣ।
ਉਹ ਕਹਿੰਦੇ ਮੁੱਖ ਮੰਤਰੀ, ਪਰ ਉਹ ਬੀਜੇਪੀ ਜਾ ਚੁੱਕੇ ਵੈਸੇ। ਅੱਛਾ, ਬੀਜੇਪੀ ਦਾ ਪੁੱਛ ਲਓ।
ਹਾਂਜੀ, ਇੱਕ ਵਾਰ ਤੁਸੀਂ ਅ, ਜਦੋਂ ਰਵਨੀਤ ਬਿੱਟੂ ਜੀ ਦੇ ਰਿਪੋਰਟ ਕਾਰਡ ਬਾਰੇ ਪੁੱਛ ਰਹੇ ਸੀ, ਤੁਸੀਂ ਹੱਸ ਕਿਉਂ ਰਹੇ ਸੀ ਉਸ ਵੇਲੇ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਸ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਸਮਝਦਾ, ਮੈਂ ਤੁਹਾਨੂੰ ਉਦੋਂ ਵੀ ਬੁਲਾਇਆ ਸੀ। ਗੱਲ ਇਹ ਹੈ ਵੀ ਬਿੱਟੂ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਦਸ ਸਾਲ ਦੀ ਰਹੀ, ਉਸ ਦੇ ਕਰਕੇ ਜੋ ਉਹਨਾਂ ਦੀਆਂ ਗਰਾਊਂਡ ਰਿਪੋਰਟਸ ਸੀ ਬਿਲਕੁਲ ਨੈਗੇਟਿਵ ਹੋਣ ਦੇ ਕਰਕੇ ਉਹਨਾਂ ਦੀ ਟਿਕਟ ਕੱਟੀ ਗਈ ਸੀ। ਹੁਣ ਗੱਲ ਇਹ ਵੀ ਜਿਵੇਂ ਕਹਿੰਦੇ ਨਾ ਵੀ ਮੱਝ ਭੁੱਖੀ ਸੀ ਭੂਸਾ ਸੜਦਾ ਸੀ, ਇਹਨਾਂ ਕੋਲ ਕੈਂਡੀਡੇਟ ਨਹੀਂ ਸੀ, ਬਿੱਟੂ ਜੀ ਨੇ ਕੋਈ ਟਿਕਟ ਨਹੀਂ ਦਿੰਦਾ ਸੀ। ਉਹ ਗੱਲ ਇਹ ਵੀ ਦੋਨੇ ਇੱਕ ਦੂਜੇ ਦੇ ਕੰਮ ਆ ਗਏ। ਤੇ ਹੋਇਆ ਇਹ ਹੈ ਵੀ ਅੱਜ ਹਾਲਾਤ ਇਹ ਨੇ, ਬਿੱਟੂ ਜੀ ਚੌਥੇ ਥਾਂ ਤੇ ਜਾ ਰਹੇ ਨੇ। ਆ ਮੇਰੇ ਵੱਡੇ ਭਰਾ ਨੇ ਮਹਿਤਾ ਸਾਹਿਬ, ਮੈਂ ਬਹੁਤ ਸਤਿਕਾਰ ਕਰਦਾ, ਲੇਕਿਨ ਤੁਸੀਂ ਇਹਨਾਂ ਤੋਂ ਬੜੇ ਮਾਣ ਨਾਲ ਕੋਈ ਸਵਾਲ ਪੁੱਛਿਆ ਸੀ ਵੀ ਦੱਸੋ ਜੀ ਬਿੱਟੂ ਜੀ ਨੇ ਦਸ ਸਾਲ 'ਚ ਕੀਤਾ ਕੀ? ਇਹ ਕਹਿੰਦੇ ਜੀ ਬਿੱਟੂ ਜੀ ਦੱਸ ਚੁੱਕੇ ਨੇ, ਫਿਰ ਤੁਸੀਂ ਇੱਥੇ ਕੀ ਕਰਨ ਆਏ ਹੋ? ਜੇ ਬਿੱਟੂ ਜੀ ਦੇ ਦੱਸੇ ਤੇ ਹੀ ਕੰਮ ਚਲਾਉਣਾ ਸੀ ਤੇ ਬਿੱਟੂ ਜੀ ਰਿਕਾਰਡਿੰਗ ਭੇਜ ਦਿੰਦੇ ਨਾ, ਇੱਥੇ ਰਿਕਾਰਡਿੰਗ ਭੇਜ ਦਿੰਦੇ ਵੀ ਜੋ ਬਿੱਟੂ ਜੀ ਨੇ ਦੱਸਿਆ, ਤੁਸੀਂ ਇੱਥੇ ਕੀ ਕਰਨਾ? ਉਹਨਾਂ ਕੋਲ ਹੈ ਹੀ ਨਹੀਂ ਕੁਝ ਦੱਸਣ ਨੂੰ। ਦੇਖੋ ਗੱਲ ਇਹ ਹੈ, ਅੱਜ ਜੇ ਇੱਥੇ ਖੜੇ ਗੱਲਾਂ ਮਾਰਦੇ ਆ ਨਾ, ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਇਹਨਾਂ ਨੇ ਦੋ ਸਾਲਾਂ ਦੇ ਵਿੱਚ ਜੋ ਕੀਤਾ ਅੱਜ ਤੱਕ ਕਿਸੇ ਤੋਂ ਨਹੀਂ ਹੋਇਆ। ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਪੰਜਾਬ ਦੇ ਸਿਰ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਦੋਂ ਇਹ ਪਾਵਰ 'ਚ ਆਏ, ਤੇ ਅੱਜ ਚਾਰ ਲੱਖ ਕਰੋੜ ਤੋਂ ਉੱਤੇ ਹੋ ਗਿਆ। ਇੱਕ ਸਾਲ ਡੇਢ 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 ਕਰੋੜ ਡੇਢ ਸੌ ਕਰੋੜ ਰੁਪਈਆ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਸਿਰ ਕਿਸੇ ਨੇ ਕਰਜ਼ਾ ਨਹੀਂ ਚੜਾਇਆ। ਉਹ ਜਿਹੜਾ ਇਹ ਮਕਾਮ ਇਹਨਾਂ ਨੇ ਹਾਸਲ ਕੀਤਾ, ਇਹਦੇ ਲਈ ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਨੰਬਰ ਵਨ ਮਿਲਣਾ ਚਾਹੀਦਾ।
ਕਿਸਾਨਾਂ ਨੂੰ ਨਜ਼ਰਬੰਦ ਕਰਨ ਦੀ ਕੀ ਜ਼ਰੂਰਤ?
ਦੇਖੋ ਗੱਲ ਇਹ ਹੈ, ਵੀ ਉਹ ਜਿਹਨੂੰ ਕਹਿੰਦੇ ਨਾ ਵੀ ਆਪੇ ਹੀ ਕੁੱਤਾ ਛੱਡਤਾ, ਆਪੇ ਹੀ ਬੰਨ੍ਹ ਲਿਆ, ਇਹ ਉਹ ਕੰਮ ਕਰਦੇ ਨੇ। ਇਹ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਤਤਪਰ ਹੈ। ਜਿਹੜੀ ਇੰਡਸਟਰੀ ਪਲਾਨ ਦੀ ਗੱਲ, ਇੱਕ ਸਵਾਲ ਆਇਆ ਸੀ, ਮੁੱਦੇ ਦੀ ਗੱਲ ਕਰੀਏ ਆਪਾਂ ਜਰਾ, ਇੰਡਸਟਰੀ
ਤੇ ਉਹਨਾਂ ਨੇ ਕਿਹਾ ਆਪੇ ਕੁੱਤਾ ਛੱਡਤਾ ਆਪੇ ਫੜ।
ਕੁੱਤੇ ਦੀ ਕੁੱਤੇ ਦਾ ਉਦਾਹਰਨ ਗਲਤ ਆ, ਇਹਨਾਂ ਨੂੰ ਕਹੋ ਠੀਕ ਕਰਨ।
ਪਲਾਨ ਕਿਉਂ ਕਰ ਗਈ? ਇੰਡਸਟਰੀ ਪਲਾਨ ਇਸ ਕਰਕੇ ਕਰ ਗਈ ਕਿ ਸੁਖਬੀਰ ਸਿੰਘ ਬਾਦਲ ਸਾਰੇ ਇੰਡਸਟਰੀਲਿਸਟ ਤੋਂ ਆਪਣਾ ਹਿੱਸਾ ਮੰਗਦਾ ਰਿਹਾ।
ਕੁੱਤਾ ਥੋੜਾ ਉਹ ਬਿਲਕੁਲ ਗਲਤ ਗੱਲ ਕਰ ਰਹੇ ਆ ਕਾਂਗਰਸ ਦੇ, ਬਿਲਕੁਲ। ਇਹਨਾਂ ਨੂੰ ਇਹ ਲਫ਼ਜ਼ ਵਾਪਸ
ਇਹ ਜਿਹੜੇ ਹੈਗੇ ਆ ਬੀਜੇਪੀ
ਗੈਂਗ ਗੈਂਗਸਟਰ ਬਾਰੇ ਗੈਂਗਸਟਰ ਬਾਰੇ ਕਹਿ ਰਹੇ ਹੋ।
ਗੜਚਾ ਸਾਹਿਬ, ਰਿਐਕਸ਼ਨ ਰਿਐਕਸ਼ਨ ਲੈ ਲਓ।
ਨਹੀਂ ਨਹੀਂ ਇਹਨਾਂ ਨੇ ਕੁੱਤੇ ਦੀ ਗੱਲ ਕੀਤੀ ਆ, ਇਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ
ਨਹੀਂ, ਉਹਨਾਂ ਗੈਂਗ ਉਹਨਾਂ ਨੇ ਗੈਂਗਸਟਰ ਦੀ ਉਹਨਾਂ ਗੈਂਗਸਟਰ ਦੀ ਗੱਲ ਕੀਤੀ।
ਦੀ ਗੱਲ ਕੀਤੀ ਹੈ। ਗੱਲ ਇਹ ਹੈ, ਇਹ ਗਲਤ ਇਸ਼ੂ ਬਣਾ ਰਹੇ ਹੈ।
ਨਹੀਂ ਨਹੀਂ ਅੰਮ੍ਰਿਤਪਾਲ ਬਾਰੇ ਕਹੀ ਹੈ। ਨਹੀਂ, ਕੀ ਗਲਤ ਇਸ਼ੂ ਆ?
ਮੈਨੂੰ ਇਹ ਜਵਾਬ ਦੇਣ ਵੀ ਸਰਦਾਰ,
ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ, ਤੁਸੀਂ ਕੁੱਤਾ ਸ਼ਬਦ ਵਾਪਸ ਲਓ।
ਸਾਹਿਬ, ਜਵਾਬ ਲੈ ਲਓ। ਗੜਚਾ ਸਾਹਿਬ, ਜਵਾਬ ਲੈ ਲਓ।
ਅੱਛਾ, ਉਹ ਕਹਿ ਰਹੇ ਆ ਤੁਸੀਂ ਕੁੱਤਾ ਵਰਡ ਯੂਜ਼ ਕਰ ਰਹੇ ਹੋ, ਚੰਗਾ ਵਰਡ।
ਮੈਂ ਗੈਂਗਸਟਰ ਲਈ ਕਰ ਵਰਤੂੰਗਾ। ਜਿਹੜੇ ਗੈਂਗਸਟਰਸ ਹੈ, ਇਹਨਾਂ ਨੇ ਲਾਰੈਂਸ ਬਿਸ਼ਨੋਈ ਵਰਗੇ, ਇਹਨਾਂ ਨੇ ਬੀਜੇਪੀ ਵਾਲਿਆਂ ਦੀ ਪੈਦਾਵਾਰ ਨੇ। ਇਹ ਆਪੇ ਹੀ ਉਹਨਾਂ ਨੂੰ ਛੱਡ ਦਿੰਦੇ ਨੇ, ਜਦੋਂ ਮਰਜ਼ੀ ਉਹਨਾਂ ਦੀਆਂ ਜੇਲ੍ਹਾਂ 'ਚੋਂ ਇੰਟਰਵਿਊ ਕਰਾਉਂਦੇ ਨੇ, ਜਦੋਂ ਮਰਜ਼ੀ ਉਹਨਾਂ ਨੂੰ ਅੰਦਰ ਕਰ ਲੈਂਦੇ ਨੇ।
ਕਿਹਨੂੰ ਰੱਖਿਆ ਸੀ? ਜ਼ੀਰੋ ਜ਼ੀਰੋ ਐਫ I R ਚ ਕਿਹਨੂੰ ਰੱਖਿਆ? ਵੀਹ ਲੱਖ ਰੁਪਈਆ ਸਰਕਾਰ ਨੇ, ਕਾਂਗਰਸੀ ਨੇ ਕਿਹਦੇ ਲਈ ਦਿੱਤਾ?
ਯਾਰ ਹੁਣ ਦੱਸੋ, ਆਪਾਂ ਇੰਡਸਟਰੀ ਦੀ ਗੱਲ ਕਰ ਰਹੇ ਸੀ, ਇੰਡਸਟਰੀ ਦੇ ਬਾਰੇ ਜਵਾਬ ਲੈ ਲਓ ਇੱਕ ਮਿੰਟ ਜਰਾ।
ਕਿਹੜਾ ਸੀ ਉਹ? ਉਹ ਕਿਹੜਾ ਦੇਸ਼ ਭਗਤ ਸੀ? ਉਹਦਾ ਨਾਂ ਲੈ ਦਿਓ, ਦੱਸੋ ਕਿਹਨੂੰ ਜ਼ੀਰੋ ਐਫ I
ਇੰਡਸਟਰੀ ਜਿਹੜੀ ਹੈ Punjab ਦੀ ਮਰੀ ਹੈ। ਐਮਐਸਐਮਈ ਕਿਹਦੀ ਪੈਦਾਵਾਰ ਹੈ?
ਇੰਡਸਟਰੀ ਤੇ ਲੈ ਲਈਏ, ਇੰਡਸਟਰੀ ਤੇ ਲੈ ਲਈਏ।
ਐਮਐਸਐਮਈ ਕਿਹਦੀ ਦੇਣ ਹੈ? ਪੰਜਾਬ ਦੀ ਇੰਡਸਟਰੀ ਐਮਐਸਐਮਈ ਲਾ ਕੇ ਖਤਮ ਕੀਤੀ ਜਾ ਰਹੀ ਹੈ। ਇਹ ਜਵਾਬ ਦੇ ਦੇਣ ਇਸ ਗੱਲ ਦਾ, ਕਿਉਂ ਕੀਤੀ ਜਾ ਰਹੀ ਹੈ?
ਰੱਖਿਆ ਨਾ।
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਮੇਰੇ ਵੀਰ ਨੇ ਸਵਾਲ ਪੁੱਛੇ ਸੀ ਕਿ ਕੀ ਕਰ ਰਹੀ ਹੈ, ਸਾਰੀਆਂ ਸਿਆਸੀ ਪਾਰਟੀਆਂ ਕੀ ਕਰ ਰਹੀਆਂ। ਦੇਖੋ, ਅਸੀਂ ਅਸੀਂ ਨੌਜਵਾਨਾਂ ਲਈ, ਔਰਤਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਤੇ ਇਹ ਹਿੱਸੇਦਾਰੀ ਨਿਯਮ ਦੇ ਨਾਂ ਤੇ ਅਸੀਂ ਪੰਜ ਜਿਹੜੀਆਂ ਗਰੰਟੀਆਂ ਦਿੱਤੀਆਂ ਨੇ, ਉਹ ਸਾਰੀ ਜਿਹੜੀ ਹੈ ਉਹ ਪਬਲਿਕ ਦੇਖ ਰਹੀ ਹੈ। ਔਰ ਜੋ ਅੱਜ ਮਾਹੌਲ ਹੈ, ਜੋ ਅੱਜ ਹਾਲਾਤ ਹੈ, ਅੱਜ ਦੇ ਸਮੇਂ ਦੇ ਵਿੱਚ ਇਹਨਾਂ ਪੰਜ ਗਰੰਟੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਉਸ ਤੋਂ ਬਾਅਦ ਗੱਲ ਆਪਾਂ ਕਰੀਏ ਭਾਰਤੀ ਜਨਤਾ ਪਾਰਟੀ ਦੀ ਦਸ ਸਾਲ ਦੀ ਕਾਰਗੁਜ਼ਾਰੀ ਦੀ। ਦੇਖੋ, ਇਨਫਲੇਸ਼ਨ ਦੇ ਮੁੱਦੇ ਦੇ ਉੱਤੇ, ਅਨਇੰਪਲੋਇਮੈਂਟ ਦੇ ਮੁੱਦੇ ਦੇ ਉੱਤੇ, ਫੋਰਨ ਪਾਲਿਸੀਜ਼, ਮੀਡੀਅਮ ਬਿਜ਼ਨਸ ਜਿਹੜੇ ਸਾਡੇ ਬਿਲਕੁਲ ਇਹਨਾਂ ਨੇ ਆਪਣੇ ਵੱਡੇ ਬਿਜ਼ਨਸ।
ਥੋੜਾ ਸਮਾਂ ਘੱਟ ਹੈ, ਥੋੜਾ ਨਾ ਹੈਡ ਹੈਡਰਸ ਦੇ ਦਿਓ।
ਨਹੀਂ ਨਹੀਂ, ਹੁਣ ਇਦਾਂ ਨਾ ਕਰੋ, ਮੈਨੂੰ ਤਾਂ ਸਮਾਂ ਹੀ ਤੁਸੀਂ ਹੁਣ ਦਿੱਤਾ, ਪਹਿਲਾਂ ਤਾਂ ਤੁਸੀਂ ਇਹਨਾਂ ਵੱਲ ਹੀ ਤੁਰੇ ਰਹੇ,
ਤੁਸੀਂ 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 ਪੂਰੀ ਰਿਕਾਰਡਿੰਗ ਦੇਖ ਲਓ, ਤੁਹਾਨੂੰ ਪੂਰਾ ਮੌਕਾ ਮਿਲਿਆ।
ਵਿਜ਼ਨ ਪੁੱਛਾਂਗੇ।
ਹੁਣ ਤੁਸੀਂ ਥੋੜ੍ਹਾ ਜਿਹਾ ਸਮਾਂ ਦਿਓ। ਵਿਮਨ, ਫਾਰਮਰ, ਸਟੂਡੈਂਟਸ, ਯੂਥ, ਸਾਰਿਆਂ ਦੇ ਬਾਰੇ ਦੇ ਵਿੱਚ ਅੱਜ ਜੋ ਦਸ ਸਾਲ ਦੀ ਕਾਰਗੁਜ਼ਾਰੀ ਹੈ, ਇਹਨਾਂ ਕੋਲ ਕਹਿਣ ਨੂੰ ਹੀ ਕੁਝ ਨਹੀਂ। ਇਸੇ ਕਰਕੇ ਰਾਮ ਮੰਦਰ, ਇਸੇ ਕਰਕੇ ਵੱਖਵਾਦੀ, ਜਿਹੜੇ ਇਹਨਾਂ ਦੀ ਵੱਖਵਾਦੀ ਸੋਚ ਦਾ ਪ੍ਰਗਟਾਵਾ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਦੋ ਮਹੀਨਿਆਂ ਤੋਂ ਕਰ ਰਹੇ ਸੀ, ਕਦੇ ਮੰਗਲ ਸੂਤਰ ਦੇ ਬਾਰੇ ਬਿਆਨ, ਕਦੇ ਮਾਈਨੋਰਟੀਜ਼ ਦੇ ਬਾਰੇ, ਔਰ ਇਹ ਗੱਲ ਕਹੀ ਗਈ ਕਿ ਹਿੰਦੂਤਵ ਦੇ ਬਾਰੇ, ਹਿੰਦੂ ਕਮਿਊਨਿਟੀ ਦੇ ਬਾਰੇ ਇਹ ਜਿਹੜੀ ਕਾਂਗਰਸ ਪਾਰਟੀ ਤੇ ਜਿਹੜੇ ਕਾਂਗਰਸ ਪਾਰਟੀ ਦੇ ਅਲਾਈਅੰਸ ਪਾਰਟਨਰ ਹੈ, ਉਹ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰਕੇ, ਇਹ ਮਤਲਬ ਹੈ ਪ੍ਰਧਾਨ ਮੰਤਰੀ ਦੇ ਬਿਆਨ ਤਾਂ ਨਹੀਂ ਹੋ ਸਕਦੇ। ਇਹ ਤਾਂ ਬਿਆਨ ਕਿਸੇ ਛੋਟੇ ਗਲੀ ਮੁਹੱਲੇ ਦੇ ਨੇਤਾ ਦਾ ਤਾਂ ਹੋ ਸਕਦੇ ਆ, ਪ੍ਰਧਾਨ ਮੰਤਰੀ ਦੇ।
ਚਲੋ, ਇਹਦਾ ਇਹਦਾ ਜਵਾਬ ਜਿਹੜੀ ਜਨਤਾ ਦੇਗੀ, ਤੁਸੀਂ ਤੁਸੀਂ ਆਪਣੀ ਵਿਜ਼ਨ ਦੱਸੋ।
ਆਰੋਪ ਬਹੁਤ ਲੱਗੇ, ਆਪਣੀ ਵਿਜ਼ਨ ਦੱਸੋ ਕੀ ਹੈ, ਵਿਜ਼ਨ ਦੱਸੋ।
ਨਹੀਂ, ਆਰੋਪ ਸਰਕਾਰ ਤੇ ਆਰੋਪ ਲੱਗਣਗੇ, ਸਰਕਾਰ ਤੇ ਤਾਂ ਆਰੋਪ ਲੱਗਣਗੇ, ਸਾਡੇ ਤੇ ਵੀ ਲਗਾਏ ਗਏ ਸੀ। ਮੈਨੂੰ ਕੰਪਲੀਟ ਕਰਨ ਦਿਓ ਪਲੀਜ਼। ਗੱਲ ਇਹ ਹੈ ਵੀ ਅੱਜ ਪ੍ਰਧਾਨ ਮੰਤਰੀ ਸਾਹਿਬ ਇਲੈਕਸ਼ਨ ਦੇ ਚਾਰ ਫੇਜ਼ ਪੂਰੇ ਹੋਣ ਤੋਂ ਬਾਅਦ ਆ ਜਿਹੜੇ ਖੇਖਣਾਂ ਤੇ ਉਤਰ ਆਏ, ਜਿਹੜੇ ਸਟੇਜਾਂ ਤੇ ਉੱਤੇ ਖੜ ਖੜ ਕੇ ਰੋ ਰਹੇ ਆ, ਇੱਥੋਂ ਤਾਂ ਸਾਫ਼ ਪਤਾ ਲੱਗਦਾ ਕਿ ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ।
ਸੋ ਅੱਜ ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਸਰਕਾਰ ਦਾ ਫੇਲੀਅਰ ਕਿਹਾ ਔਰ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਉੱਥੇ ਗੁੰਡਿਆਂ ਦਾ ਰਾਜ ਹੈ ਔਰ ਉਹਨਾਂ ਕਿਹਾ ਇਹਨਾਂ ਦੇ ਮੰਤਰੀ ਸਿਰਫ ਸੈਰ ਸਪਾਟਾ ਕਰਦੇ ਆ।
ਦੇਖੋ, ਪ੍ਰਧਾਨ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ। ਪਿਛਲੇ ਦੋ ਸਵਾ ਦੋ ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਫਜ਼ੀਹਤ ਹੋਈ ਹੈ, ਜੋ ਗੱਲਾਂ ਕਰਕੇ ਆਏ ਸੀ, ਗਰੰਟੀਆਂ, ਤੁਸੀਂ ਹੁਣੇ ਸਵਾਲ ਪੁੱਛਿਆ ਹਜ਼ਾਰ ਰੁਪਏ ਦਾ ਤੇ ਤੁਹਾਨੂੰ ਜਵਾਬ ਕੀ ਮਿਲਿਆ ਕਿ ਅਸੀਂ ਪੰਜ ਸਾਲ ਬਾਅਦ ਦਿਆਂਗੇ। ਸੋ ਝੂਠ ਦਾ ਪਲੰਦਾ ਖੁੱਲ੍ਹ ਗਿਆ। ਲੇਕਿਨ ਇੱਕ ਗੱਲ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਤਾਂ, ਲੇਕਿਨ ਆਪਣੇ ਬਾਰੇ ਉਹਨਾਂ ਨੇ ਕੋਈ ਗੱਲ ਦੱਸੀ ਨਹੀਂ ਸ਼ਾਇਦ ਕਿ ਜਿਹੜੀਆਂ ਦੋ ਕਰੋੜ ਨੌਕਰੀਆਂ ਹਰ ਸਾਲ ਉਹਨਾਂ ਨੇ ਦੇਣੀਆਂ ਸੀ, ਉਸ ਦੇ ਬਾਰੇ ਵੀ ਇੱਕ ਜਨਤਾ ਦਾ ਸਵਾਲ ਹੈ, ਜਨਤਾ ਦਾ ਹੱਕ ਹੈ ਸਵਾਲ ਲੈਣਾ ਔਰ ਜਵਾਬ ਦੇਣਾ ਪ੍ਰਧਾਨ ਮੰਤਰੀ ਸਾਹਿਬ ਦਾ ਫਰਜ਼ ਹੈ, ਉਸ ਬਾਰੇ ਵੀ ਜਵਾਬ ਦੇਣ, ਇਨਫਲੇਸ਼ਨ ਦੇ ਬਾਰੇ ਜਵਾਬ ਦੇਣ, ਜਿਹੜੀਆਂ ਵਿਦੇਸ਼ ਨੀਤੀਆਂ ਦੇ ਮਾਮਲੇ 'ਚ ਫੇਲੀਅਰ ਹੋਇਆ ਜਾਂ ਜੋ ਅੱਜ ਸਾਡੇ ਦੇਸ਼ ਦੀ ਫੋਰਨ ਪਾਲਿਸੀਜ਼ ਦੀ ਫੇਲੀਅਰ ਹੈ। ਮੈਨੂੰ ਹੈਰਾਨੀ ਹੁੰਦੀ ਹੈ, ਭਗਤਾਂ ਦੇ ਪਾਪਾ ਰੂਸ ਤੇ ਯੂਕਰੇਨ ਦੀ ਵਾਰ ਰੁਕਵਾ ਸਕਦੇ ਨੇ, ਲੇਕਿਨ ਮਣੀਪੁਰ ਦੇ ਵਿੱਚ ਔਰਤਾਂ ਤੇ ਹੋ ਰਿਹਾ ਅਤਿਆਚਾਰ ਉਹ ਨਹੀਂ ਰੁਕਵਾ ਸਕੇ, ਉਹਦਾ ਵੀ ਜਵਾਬ ਦੇਣਾ ਬਣਦਾ ਸੀ। ਆਮ ਆਦਮੀ ਪਾਰਟੀ ਦੇ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਦੇ ਵੀ ਕਿਸੇ ਵੀ ਮੁੱਖ ਮੰਤਰੀ ਨੂੰ ਇਸ ਤਰੀਕੇ ਨਾਲ ਮੂੰਹ ਲੁਕਾ ਕੇ ਜਨਤਾ ਚੋਂ ਭੱਜਣਾ ਨਹੀਂ ਪਿਆ। ਰੋਡ ਸ਼ੋਅ ਦੇ ਦੌਰਾਨ ਕਾਰ 'ਚ ਬੈਠ ਕੇ ਲੋਕਾਂ ਦੁਆਰਾ ਕੀਤੀ ਜਾ ਰਹੀ ਫਜ਼ੀਹਤ ਤੋਂ ਬਚਣ ਲਈ ਭਗਵੰਤ ਮਾਨ ਸਾਹਿਬ ਨੂੰ ਭੱਜਣਾ ਪਿਆ, ਇਹ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਕਦੇ ਨਹੀਂ ਹੋਇਆ। ਇਹ
ਵੈਸੇ ਤੁਹਾਡਾ ਅਲਾਇੰਸ ਆ ਦੋਨਾਂ ਪਾਰਟੀਆਂ ਦਾ, ਸੋਚ ਸਮਝ ਕੇ ਬੋਲਿਓ, ਸ਼ਾਇਦ ਇਲੈਕਸ਼ਨ ਬਾਅਦ ਫਿਰ ਇਕੱਠੇ ਹੋਏ ਨੇ। ਇਹ ਕਹਿ ਰਹੇ ਆ ਜੀ ਨਸ਼ੇ ਘਟੇ ਆ, ਬਿਲਕੁਲ ਘਟੇ ਆ ਔਰ ਲਿਆਉਣ ਵਾਲੇ ਔਰ ਤੁਹਾਡਾ ਯੋਗਦਾਨ ਕਹਿ ਰਹੇ ਪੂਰਾ ਸੀਗਾ ਉਹ 'ਚ, ਕਿਉਂਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਖਤਮ ਕਰਾਂਗੇ, ਇਹਨਾਂ ਨੇ ਵੀ ਲੋਲੀਪੌਪ ਦਿੱਤਾ ਸੀ ਕਿ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ।
ਇਹਨਾਂ ਨੇ ਤਾਂ ਬੇਅਦਬੀ ਦਾ ਨਿਆਂ ਵੀ ਚੌਵੀ ਘੰਟਿਆਂ 'ਚ ਦੇਣਾ ਸੀ, ਉਹ ਇਹਨਾਂ ਨੂੰ ਪੁੱਛ ਲਓ। ਇਹ ਤਾਂ ਦੇਖੋ, ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਕੇਵਲ ਸੱਤਾ ਹਾਸਲ ਕਰਨਾ ਇਹਨਾਂ ਦਾ ਏਜੰਡਾ ਸੀ, ਉਹ ਇਹਨਾਂ ਨੇ ਕਰ ਲਿਆ। ਉਸ ਤੋਂ ਬਾਅਦ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਦੀ ਕੇਵਲ ਤੇ ਕੇਵਲ ਮੁਨਸ਼ੀਗਿਰੀ ਕਰਨ ਤੋਂ ਬਿਨਾਂ ਹੋਰ ਇਹਨਾਂ ਨੇ ਦੋ ਢਾਈ ਸਾਲਾਂ 'ਚ ਡੱਕਾ ਨਹੀਂ ਤੋੜਿਆ। ਪੰਜਾਬ ਦਾ ਹੈਲੀਕਾਪਟਰ, ਪੰਜਾਬ ਦਾ ਪੈਸਾ ਦੂਸਰੇ ਸਟੇਟਾਂ ਦੇ ਇਲੈਕਸ਼ਨਾਂ ਲਈ ਯੂਜ਼ ਹੋ ਰਿਹਾ, ਪੰਜਾਬ ਦਾ ਰੈਵਨਿਊ, ਪੰਜਾਬ ਦੀ ਪੁਲਿਸ ਦੂਸਰੇ ਸਟੇਟਾਂ ਦੇ ਜਿਹੜੇ ਇਹਨਾਂ ਦੇ ਲੀਡਰਸ ਆ ਉਹਨਾਂ ਦੀ ਸਿਕਿਉਰਿਟੀ ਤੇ ਲਾਈ ਹੋਈ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਬੁਰੇ ਹਾਲ ਹੈ, ਥਾਣਿਆਂ 'ਚ ਪੁਲਿਸ ਹੈ ਨਹੀਂ, ਚੌਂਕੀਆਂ ਦੇ ਵਿੱਚ, ਸੜਕਾਂ ਦੇ ਉੱਤੇ ਜਿੱਥੇ ਲੋੜ ਹੈ ਉੱਥੇ ਸਿਕਿਉਰਿਟੀ ਹੈ ਨਹੀਂ। ਈਵਨ ਕਿ ਇਹਨਾਂ ਨੇ ਜਿਹੜੀ ਡਰਾਮੇਬਾਜ਼ੀ ਖੇਡੀ ਉਹਨਾਂ ਨੂੰ ਪੁੱਠੀ ਪੈ ਗਈ। ਬੜੇ ਅਫਸੋਸ ਦੀ ਗੱਲ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਆਪਣੀ ਜਿਹੜੀ ਹੈ ਐਡਮਿਨਿਸਟ੍ਰੇਟਰ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਇਹਨਾਂ ਦਾ, ਜੋ ਇਹਨਾਂ ਨੇ ਸਿਕਿਉਰਿਟੀਜ਼ ਵਾਪਸ ਲਈਆਂ ਔਰ ਉਸ ਦਾ ਆਪਣੀ ਛੋਟੀ ਸੋਚ ਦਾ ਮੁਜ਼ਾਹਰਾ ਕੀਤਾ, ਉਸ ਨੂੰ ਪਬਲਿਸਾਈਜ਼ ਕੀਤਾ, ਉਸ ਦਾ ਨਤੀਜਾ ਸਾਨੂੰ ਸਿੱਧੂ ਮੂਸੇਵਾਲਾ ਵਰਗਾ ਸਾਡਾ ਲੀਜੈਂਡ ਖੋਣਾ ਪਿਆ। ਬੜੇ ਅਫਸੋਸ ਦੀ ਗੱਲ ਹੈ। ਇਹ ਇਸੇ ਤਰ੍ਹਾਂ ਦੀਆਂ ਛੋਟੀ ਸੋਚ ਦਾ ਮੁਜ਼ਾਹਰਾ ਇਹ ਪਹਿਲਾਂ ਵੀ ਕਰਦੇ ਰਹੇ ਨੇ। ਅੱਜ ਸਰਕਾਰ ਬਣ ਜਾਣ ਤੋਂ ਬਾਅਦ ਵੀ ਇਹਨਾਂ ਨੂੰ ਯਾਦ ਨਹੀਂ ਕਿ ਅਸੀਂ ਸੱਤਾ 'ਚ ਆ ਚੁੱਕੇ ਹਾਂ। ਇਹ ਹਜੇ ਤੱਕ ਉਸੇ ਮੋਡ 'ਚ ਹੀ ਨੇ ਕਿ ਜਿਸ ਤਰ੍ਹਾਂ ਆਪੋਜੀਸ਼ਨ ਵਾਲਾ ਮੋਡ ਹੁੰਦਾ, ਸਿਰਫ ਤੋਹਮਤਬਾਜ਼ੀ, ਇਲਜ਼ਾਮਬਾਜ਼ੀ। ਇੱਕ ਦੂਸਰੀ ਗੱਲ, ਇਹ ਜਿਹੜੀ ਸਰ ਇਹ ਇਲੈਕਸ਼ਨ ਹੈ, ਇਹਦੇ 'ਚ ਨੈਸ਼ਨਲ ਇਸ਼ੂਜ਼ ਪਹਿਲੀ ਗੱਲ ਤਾਂ ਐਡਰੈਸ ਹੋਣੇ ਚਾਹੀਦੇ ਨੇ। ਮੈਂ ਬੇਨਤੀ ਕਰੂੰਗਾ ਕਿ ਆਪਾਂ ਪੰਜਾਬ ਦੇ ਮੁੱਦਿਆਂ ਤੋਂ,
ਆਪਾਂ ਨੈਸ਼ਨਲ ਵੀ ਕਰਾਂਗੇ, ਪਹਿਲਾਂ ਉਹ ਨਸ਼ੇ ਦਾ ਸਟੈਪ ਜਿਹੜਾ ਕਿਹਾ ਸੀ ਕਿ ਉਹ ਉਹ ਕਰ ਲਾਂਗੇ।
ਫਿਰ ਤੁਸੀਂ ਇਹਨਾਂ ਦਾ ਹੀ ਸਵਾਲ ਲੈ ਲਓ, ਫਿਰ ਫਿਰ ਸੁਣ ਲਓ। ਜੇ ਤੁਸੀਂ ਇੱਥੇ ਹੀ ਆਉਣਾ ਪਹਿਲਾਂ ਤਾਂ ਫਿਰ ਆਪਾਂ ਇਹੀ ਪਹਿਲਾਂ ਮੁੱਦਾ ਐਡਰੈਸ ਕਰ ਲਈਏ। ਦੇਖੋ, ਬੀਬੀਆਂ ਨੂੰ ਹਜ਼ਾਰ ਰੁਪਇਆ ਮਹੀਨਾ ਮਿਲੇਗਾ, ਝੂਠ। ਉਸ ਤੋਂ ਬਾਅਦ ਲੋਕਾਂ ਦੇ ਘਰ ਘਰ ਆਟਾ ਪਹੁੰਚੇਗਾ, ਝੂਠ। ਬੀ ਐਮ ਡਬਲਿਊ ਦਾ ਕਾਰਖਾਨਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਉਹ ਨਿਕਲਿਆ ਝੂਠ। ਉਸ ਤੋਂ ਬਾਅਦ ਗੋਲਡ ਦੀ ਗੋਲਡੀ ਬਰਾੜ ਅਰੈਸਟ ਹੋ ਗਿਆ, ਉਹ ਨਿਕਲਿਆ ਝੂਠ। ਫਿਰ ਅਤਰ ਸਿੰਘ ਮੈਡੀਕਲ ਹਸਪਤਾਲ ਦੇ ਬਾਰੇ ਇਹਨਾਂ ਨੇ ਝੂਠ ਬੋਲਿਆ। ਅਸਲੇ ਵਾਲੇ ਗਾਣੇ ਬੰਦ ਕਰਾਂਗੇ ਜੀ, ਪਹਿਲੀ ਗੱਲ ਤਾਂ ਸਰਕਾਰਾਂ ਦੇ ਇਹ ਕੰਮ ਨਹੀਂ, ਫਿਰ ਉਸ ਤੋਂ ਬਾਅਦ ਉਹ ਵੀ ਨਹੀਂ ਹੋਇਆ। ਅੱਛਾ, ਤਿੰਨ ਮਹੀਨੇ 'ਚ ਨਸ਼ਾ ਰੋਕਣ ਦੀ ਗੱਲ ਉਹ ਤਾਂ ਤੁਸੀਂ ਕਰ ਹੀ ਚੁੱਕੇ ਹੋ। Then ਫਿਰ ਭਗਵੰਤ ਮਾਨ ਸਾਹਿਬ ਨੇ ਆਪਣੀ ਮਾਤਾ ਜੀ ਦੀ ਸਹੁੰ ਖਾ ਕੇ ਸ਼ਰਾਬ ਛੱਡਣ ਦਾ ਇਹ ਜਿਹੜਾ ਡਿਕਲੇਅਰ ਕੀਤਾ ਸੀ, ਉਹ ਬਿਲਕੁਲ ਵਾਅਦਾ ਜਿਹੜਾ ਉਹ ਝੂਠਾ।
ਲੇਕਿਨ ਤੁਹਾਡੇ ਕੋਲ ਕੀ ਪ੍ਰੂਫ ਹੈ ਕਿ ਉਹ ਪੀਂਦੇ ਆ? ਕੋਈ ਤੁਸੀਂ ਨਾਲ ਬਹਿ ਕੇ ਪੀਂਦੇ ਹੋ?
ਹਾਂ, ਦੇਖੋ ਗੱਲ ਇਹ ਹੈ, ਭਗਵੰਤ ਮਾਨ ਸਾਹਿਬ, ਨਹੀਂ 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 ਕੋਈ ਗੱਲ ਨਹੀਂ, ਇੱਕ ਮਿੰਟ, let me complete, ਤੁਸੀਂ ਆਪੇ ਹੀ ਸਮਝ ਜਾਓਗੇ। ਵੈਸੇ ਤਾਂ ਚਲੋ ਬੇਸ਼ਰਮ ਦੀ ਡਾਲ ਡੁੱਲ ਜੇ ਡੁੱਲ ਜੇ ਨਾ, ਉਹ ਕਹਿੰਦਾ ਅਸੀਂ ਠਾਰ ਠਾਰ ਖਾਂਦੇ ਹਾਂ। ਮਸਲਾ ਹੈ ਵੀ ਭਗਵੰਤ ਮਾਨ ਸਾਹਿਬ ਦੇ ਜਿੱਦਾਂ ਦੇ ਬਿਆਨ ਆਉਂਦੇ ਨੇ, ਉਹ ਤੋਂ ਸਾਫ਼ ਪਤਾ ਲੱਗਦਾ ਵੀ ਕੋਈ ਸਸਤੀ ਸ਼ਰਾਬ ਪੀਂਦੇ, ਚੱਜ ਦੀ ਵੀ ਨਹੀਂ ਪੀਂਦੇ। ਤੇ ਗੱਲ ਇਹ ਹੈ ਵੀ ਸਸਤੀ ਰੇਤੀ, ਰੇਤਾ ਸਸਤਾ ਕਰਾਂਗੇ, ਝੂਠ। ਉਸ ਤੋਂ ਬਾਅਦ ਮੂੰਗੀ ਦੇ ਉੱਤੇ ਐਮਐਸਪੀ ਦਿਆਂਗੇ, ਕਿਸਾਨਾਂ ਨੇ ਆਪਣੀ ਮੂੰਗੀ ਵਾਹਤੀ, ਉਹਨਾਂ ਨੂੰ ਉਹਨਾਂ ਨੂੰ ਇਹਨਾਂ ਨੇ ਐਮਐਸਪੀ ਨਹੀਂ ਦਿੱਤੀ। ਅੱਛਾ, ਉਹ ਜਿਹੜੀ ਸਿੱਧੀ ਬਿਜਾਈ ਝੋਨੇ ਦੀ, ਉਹਦਾ ਪੰਦਰਾਂ ਸੌ ਦਿਆਂਗੇ, ਕਿਸੇ ਨੇ ਨਹੀਂ ਦਿੱਤਾ। ਅੱਛਾ, ਨੀਂਹ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਂ ਹੋਣਗੇ ਜੀ, ਜਿਹੜੇ ਨੀਂਹ ਪੱਥਰ ਰੱਖ, ਕੀ ਗੱਲਾਂ ਸੀ ਇਹ?
ਯਾਨੀ ਕਿ ਜੋ ਵੀ ਕਿਹਾ ਸੀ ਉਹਦਾ ਉਲਟ ਕੀਤਾ। ਅੱਛਾ, ਵੈਸੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਕਿ ਪੰਦਰਾਂ ਅਗਸਤ ਤੱਕ ਅਸੀਂ ਸਾਰਾ ਨਸ਼ਾ ਪੰਜਾਬ 'ਚੋਂ ਬੰਦ ਕਰ ਦਾਂਗੇ। ਕੁਝ ਮਹੀਨੇ ਬਾਕੀ ਹੈ ਮੈਨੂੰ ਲੱਗਦਾ।
ਪਹਿਲਾਂ ਆਪ ਤਾਂ ਬੰਦ ਕਰ ਦੇਣ, ਪਹਿਲਾਂ ਆਪ ਤਾਂ ਛੱਡ ਲੈਣ, ਲੋਕਾਂ ਦਾ ਤਾਂ ਫੇਰ ਛਡਾਉਣਗੇ। ਪਹਿਲਾਂ ਮੁੱਖ ਮੰਤਰੀ ਸਾਹਿਬ ਆਪਦਾ ਨਸ਼ਾ ਤਾਂ ਛੱਡ ਲੈਣ।
ਉਹ ਕਹਿੰਦੇ ਮੁੱਖ ਮੰਤਰੀ, ਪਰ ਉਹ ਬੀਜੇਪੀ ਜਾ ਚੁੱਕੇ ਵੈਸੇ। ਅੱਛਾ, ਬੀਜੇਪੀ ਦਾ ਪੁੱਛ ਲਓ।
ਹਾਂਜੀ, ਇੱਕ ਵਾਰ ਤੁਸੀਂ ਅ, ਜਦੋਂ ਰਵਨੀਤ ਬਿੱਟੂ ਜੀ ਦੇ ਰਿਪੋਰਟ ਕਾਰਡ ਬਾਰੇ ਪੁੱਛ ਰਹੇ ਸੀ, ਤੁਸੀਂ ਹੱਸ ਕਿਉਂ ਰਹੇ ਸੀ ਉਸ ਵੇਲੇ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਸ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਸਮਝਦਾ, ਮੈਂ ਤੁਹਾਨੂੰ ਉਦੋਂ ਵੀ ਬੁਲਾਇਆ ਸੀ। ਗੱਲ ਇਹ ਹੈ ਵੀ ਬਿੱਟੂ ਸਾਹਿਬ ਦੀ ਜਿਹੜੀ ਕਾਰਗੁਜ਼ਾਰੀ ਦਸ ਸਾਲ ਦੀ ਰਹੀ, ਉਸ ਦੇ ਕਰਕੇ ਜੋ ਉਹਨਾਂ ਦੀਆਂ ਗਰਾਊਂਡ ਰਿਪੋਰਟਸ ਸੀ ਬਿਲਕੁਲ ਨੈਗੇਟਿਵ ਹੋਣ ਦੇ ਕਰਕੇ ਉਹਨਾਂ ਦੀ ਟਿਕਟ ਕੱਟੀ ਗਈ ਸੀ। ਹੁਣ ਗੱਲ ਇਹ ਵੀ ਜਿਵੇਂ ਕਹਿੰਦੇ ਨਾ ਵੀ ਮੱਝ ਭੁੱਖੀ ਸੀ ਭੂਸਾ ਸੜਦਾ ਸੀ, ਇਹਨਾਂ ਕੋਲ ਕੈਂਡੀਡੇਟ ਨਹੀਂ ਸੀ, ਬਿੱਟੂ ਜੀ ਨੇ ਕੋਈ ਟਿਕਟ ਨਹੀਂ ਦਿੰਦਾ ਸੀ। ਉਹ ਗੱਲ ਇਹ ਵੀ ਦੋਨੇ ਇੱਕ ਦੂਜੇ ਦੇ ਕੰਮ ਆ ਗਏ ਤੇ ਹੋਇਆ ਇਹ ਹੈ ਵੀ ਅੱਜ ਹਾਲਾਤ ਇਹ ਨੇ, ਬਿੱਟੂ ਜੀ ਚੌਥੇ ਥਾਂ ਤੇ ਜਾ ਰਹੇ ਨੇ। ਆ ਮੇਰੇ ਵੱਡੇ ਭਰਾ ਨੇ ਮਹਿਤਾ ਸਾਹਿਬ, ਮੈਂ ਬਹੁਤ ਸਤਿਕਾਰ ਕਰਦਾ, ਲੇਕਿਨ ਤੁਸੀਂ ਇਹਨਾਂ ਤੋਂ ਬੜੇ ਮਾਣ ਨਾਲ ਕੋਈ ਸਵਾਲ ਪੁੱਛਿਆ ਸੀ ਵੀ ਦੱਸੋ ਜੀ ਬਿੱਟੂ ਜੀ ਨੇ ਦਸ ਸਾਲ 'ਚ ਕੀਤਾ ਕੀ? ਇਹ ਕਹਿੰਦੇ ਜੀ ਬਿੱਟੂ ਜੀ ਦੱਸ ਚੁੱਕੇ ਨੇ, ਫਿਰ ਤੁਸੀਂ ਇੱਥੇ ਕੀ ਕਰਨ ਆਏ ਹੋ?
ਜੇ ਬਿੱਟੂ ਜੀ ਦੇ ਦੱਸੇ ਤੇ ਹੀ ਕੰਮ ਚਲਾਉਣਾ ਸੀ ਤੇ ਬਿੱਟੂ ਜੀ ਰਿਕਾਰਡਿੰਗ ਭੇਜ ਦਿੰਦੇ ਨਾ, ਇੱਥੇ ਰਿਕਾਰਡਿੰਗ ਭੇਜ ਦੇਣ ਵੀ ਜੋ ਬਿੱਟੂ ਜੀ ਨੇ ਦੱਸਿਆ। ਤੁਸੀਂ ਇੱਥੇ ਕੀ ਕਰਨਾ, ਉਹਨਾਂ ਕੋਲ ਹੈ ਹੀ ਨਹੀਂ ਕੁਝ ਦੱਸਣ ਨੂੰ। ਦੇਖੋ, ਗੱਲ ਇਹ ਹੈ, ਅੱਜ ਜੇ ਇੱਥੇ ਖੜੇ ਗੱਲਾਂ ਮਾਰਦੇ ਆ ਨਾ, ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਇਹਨਾਂ ਨੇ ਦੋਵਾਂ ਸਾਲਾਂ ਦੇ ਵਿੱਚ ਜੋ ਕੀਤਾ ਅੱਜ ਤੱਕ ਕਿਸੇ ਤੋਂ ਨਹੀਂ ਹੋਇਆ। ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਪੰਜਾਬ ਦੇ ਸਿਰ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਜਦੋਂ ਇਹ ਪਾਵਰ 'ਚ ਆਏ, ਤੇ ਅੱਜ ਚਾਰ ਲੱਖ ਕਰੋੜ ਤੋਂ ਉੱਤੇ ਹੋ ਗਿਆ। ਇੱਕ ਸਾਲ ਡੇਢ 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 ਕਰੋੜ ਡੇਢ ਸੌ ਕਰੋੜ ਰੁਪਈਆ ਦੋ ਸਾਲਾਂ ਦੇ ਵਿੱਚ ਪੰਜਾਬ ਦੇ ਸਿਰ ਕਿਸੇ ਨੇ ਕਰਜ਼ਾ ਨਹੀਂ ਚੜਾਇਆ। ਉਹ ਜਿਹੜਾ ਇਹ ਮਕਾਮ ਇਹਨਾਂ ਨੇ ਹਾਸਲ ਕੀਤਾ, ਇਹਦੇ ਲਈ ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਨੰਬਰ ਇੱਕ ਮਿਲਣਾ ਚਾਹੀਦਾ।
ਕਿਸਾਨਾਂ ਨੂੰ ਨਜ਼ਰਬੰਦ ਕਰਨ ਦੀ ਕੀ ਜ਼ਰੂਰਤ?
ਦੇਖੋ, ਗੱਲ ਇਹ ਹੈ ਵੀ ਉਹ ਜਿਹਨੂੰ ਕਹਿੰਦੇ ਨਾ ਵੀ ਆਪੇ ਹੀ ਕੁੱਤਾ ਛੱਡਤਾ ਆਪੇ ਹੀ ਬੰਨ੍ਹ ਲਿਆ, ਇਹ ਉਹ ਕੰਮ ਕਰਦੇ ਨੇ। ਇਹ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਤਤਪਰ ਹੈ। ਜਿਹੜੀ ਇੰਡਸਟਰੀ ਪਲਾਨ ਦੀ ਗੱਲ, ਇੱਕ ਸਵਾਲ ਆਇਆ ਸੀ, ਮੁੱਦੇ ਦੀ ਗੱਲ ਕਰੀਏ ਆਪਾਂ ਜਰਾ, ਇੰਡਸਟਰੀ
ਤੇ ਉਹਨਾਂ ਨੇ ਕਿਹਾ ਆਪੇ ਕੁੱਤਾ ਛੱਡਤਾ ਆਪੇ ਫੜ।
ਕੁੱਤੇ ਦੀ ਕੁੱਤੇ ਦਾ ਉਦਾਹਰਨ ਗਲਤ ਆ, ਇਹਨਾਂ ਨੂੰ ਕਹੋ ਠੀਕ ਕਰਨ।
ਪਲਾਨ ਕਿਉਂ ਕਰ ਗਈ? ਇੰਡਸਟਰੀ ਪਲਾਨ ਇਸ ਕਰਕੇ ਕਰ ਗਈ ਕਿ ਸੁਖਬੀਰ ਸਿੰਘ ਬਾਦਲ ਸਾਰੇ ਇੰਡਸਟਰੀਲਿਸਟ ਤੋਂ ਆਪਣਾ ਹਿੱਸਾ ਮੰਗਦਾ ਰਿਹਾ।
ਕੁੱਤਾ ਥੋੜਾ ਉਹ ਬਿਲਕੁਲ ਗਲਤ ਗੱਲ ਕਰ ਰਹੇ ਆ ਕਾਂਗਰਸ ਦੇ, ਬਿਲਕੁਲ। ਇਹਨਾਂ ਨੂੰ ਇਹ ਲਫ਼ਜ਼ ਵਾਪਸ
ਇਹ ਜਿਹੜੇ ਹੈਗੇ ਆ ਬੀਜੇਪੀ
ਗੈਂਗ ਗੈਂਗਸਟਰ ਬਾਰੇ ਗੈਂਗਸਟਰ ਬਾਰੇ ਕਹਿ ਰਹੇ
ਗੜਚਾ ਸਾਹਿਬ, ਰਿਐਕਸ਼ਨ ਰਿਐਕਸ਼ਨ ਲੈ ਲਓ।
ਨਹੀਂ ਨਹੀਂ ਇਹਨਾਂ ਨੇ ਕੁੱਤੇ ਦੀ ਗੱਲ ਕੀਤੀ ਆ, ਇਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ
ਨਹੀਂ, ਉਹਨਾਂ ਗੈਂਗ ਉਹਨਾਂ ਨੇ ਗੈਂਗਸਟਰ ਦੀ ਉਹਨਾਂ ਗੈਂਗਸਟਰ ਦੀ ਗੱਲ ਕੀਤੀ।
ਦੀ ਗੱਲ ਕੀਤੀ ਹੈ। ਗੱਲ ਇਹ ਹੈ, ਇਹ ਗਲਤ ਇਸ਼ੂ ਬਣਾ ਰਹੇ ਹੈ।
ਨਹੀਂ ਨਹੀਂ ਅੰਮ੍ਰਿਤਪਾਲ ਬਾਰੇ ਕੀ ਨਹੀਂ ਕੀ ਗਲਤ ਇਸ਼ੂ ਆ?
ਮੈਨੂੰ ਇਹ ਜਵਾਬ ਦੇਣ ਵੀ ਸਰਦਾਰ,
ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ, ਤੁਸੀਂ ਕੁੱਤਾ ਸ਼ਬਦ ਵਾਪਸ ਲਓ।
ਸਾਹਿਬ, ਜਵਾਬ ਲੈ ਲਓ। ਗੜਚਾ ਸਾਹਿਬ, ਜਵਾਬ ਲੈ ਲਓ।
ਅੱਛਾ, ਉਹ ਕਹਿ ਰਹੇ ਆ ਤੁਸੀਂ ਕੁੱਤਾ ਵਰਡ ਯੂਜ਼ ਕਰ ਰਹੇ ਹੋ, ਚੰਗਾ ਵਰਡ।
ਮੈਂ ਗੈਂਗਸਟਰ ਲਈ ਕਰ ਵਰਤੂੰਗਾ। ਜਿਹੜੇ ਗੈਂਗਸਟਰਸ ਹੈ, ਇਹਨਾਂ ਨੇ ਲਾਰੈਂਸ ਬਿਸ਼ਨੋਈ ਵਰਗੇ, ਇਹਨਾਂ ਨੇ ਬੀਜੇਪੀ ਵਾਲਿਆਂ ਦੀ ਪੈਦਾਵਾਰ ਨੇ। ਇਹ ਆਪੇ ਹੀ ਉਹਨਾਂ ਨੂੰ ਛੱਡ ਦਿੰਦੇ ਨੇ, ਜਦੋਂ ਮਰਜ਼ੀ ਉਹਨਾਂ ਦੀਆਂ ਜੇਲ੍ਹਾਂ 'ਚੋਂ ਇੰਟਰਵਿਊ ਕਰਾਉਂਦੇ ਨੇ, ਜਦੋਂ ਮਰਜ਼ੀ ਉਹਨਾਂ ਨੂੰ ਅੰਦਰ ਕਰ ਲੈਂਦੇ ਨੇ।
ਕਿਹਨੂੰ ਰੱਖਿਆ ਸੀ? ਜ਼ੀਰੋ ਜ਼ੀਰੋ ਐਫ I R ਚ ਕਿਹਨੂੰ ਰੱਖਿਆ? ਵੀਹ ਲੱਖ ਰੁਪਈਆ ਸਰਕਾਰ ਨੇ, ਕਾਂਗਰਸੀ ਨੇ ਕਿਹਦੇ ਲਈ ਦਿੱਤਾ?
ਯਾਰ, ਹੁਣ ਦੱਸੋ, ਆਪਾਂ ਇੰਡਸਟਰੀ ਦੀ ਗੱਲ ਕਰ ਰਹੇ ਸੀ, ਇੰਡਸਟਰੀ ਦੇ ਬਾਰੇ ਜਵਾਬ ਲੈ ਲਓ ਇੱਕ ਮਿੰਟ ਜਰਾ।
ਕਿਹੜਾ ਸੀ ਉਹ? ਉਹ ਕਿਹੜਾ ਦੇਸ਼ ਭਗਤ ਸੀ? ਉਹਦਾ ਨਾਂ ਲੈ ਦਿਓ, ਦੱਸੋ ਕਿਹਨੂੰ?
ਇੰਡਸਟਰੀ ਜਿਹੜੀ ਹੈ Punjab ਦੀ ਮਰੀ ਹੈ।
Zero F I
ਚਲੋ, ਇੰਡਸਟਰੀ ਤੇ ਲੈ ਲਈਏ, ਇੰਡਸਟਰੀ ਤੇ ਲੈ ਲਈਏ।
ਐਮਐਸਐਮਈ ਕਿਹਦੀ ਪੈਦਾਵਾਰ ਹੈ? ਐਮਐਸਐਮਈ ਕਿਹਦੀ ਦੇਣ ਹੈ? ਪੰਜਾਬ ਦੀ ਇੰਡਸਟਰੀ ਐਮਐਸਐਮਈ ਲਾ ਕੇ ਖਤਮ ਕੀਤੀ ਜਾ ਰਹੀ ਹੈ। ਇਹ ਜਵਾਬ ਦੇ ਦੇਣ ਇਸ ਗੱਲ ਦਾ, ਕਿਉਂ ਕੀਤੀ ਜਾ ਰਹੀ ਹੈ? ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਮੇਰੇ ਵੀਰ ਨੇ ਸਵਾਲ ਪੁੱਛੇ ਸੀ ਕਿ ਕੀ ਕਰ ਰਹੀ ਹੈ ਸਾਰੀਆਂ ਸਿਆਸੀ ਪਾਰਟੀਆਂ, ਕੀ ਕਰ ਰਹੀਆਂ। ਦੇਖੋ, ਅਸੀਂ ਅਸੀਂ ਨੌਜਵਾਨਾਂ ਲਈ, ਔਰਤਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਤੇ ਇਹ ਹਿੱਸੇਦਾਰੀ ਨਿਯਮ ਦੇ ਨਾਂ ਤੇ ਅਸੀਂ ਪੰਜ ਜਿਹੜੀਆਂ ਗਰੰਟੀਆਂ ਦਿੱਤੀਆਂ ਨੇ, ਉਹ ਸਾਰੀ ਜਿਹੜੀ ਹੈ ਉਹ ਪਬਲਿਕ ਦੇਖ ਰਹੀ ਹੈ। ਔਰ ਜੋ ਅੱਜ ਮਾਹੌਲ ਹੈ, ਜੋ ਅੱਜ ਹਾਲਾਤ ਹੈ, ਅੱਜ ਦੇ ਸਮੇਂ ਦੇ ਵਿੱਚ ਇਹਨਾਂ ਪੰਜ ਗਰੰਟੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਉਸ ਤੋਂ ਬਾਅਦ ਗੱਲ ਆਪਾਂ ਕਰੀਏ ਭਾਰਤੀ ਜਨਤਾ ਪਾਰਟੀ ਦੀ ਦਸ ਸਾਲ ਦੀ ਕਾਰਗੁਜ਼ਾਰੀ ਦੀ। ਦੇਖੋ, ਇਨਫਲੇਸ਼ਨ ਦੇ ਮੁੱਦੇ ਦੇ ਉੱਤੇ, ਅਨਇੰਪਲੋਇਮੈਂਟ ਦੇ ਮੁੱਦੇ ਦੇ ਉੱਤੇ, ਫੋਰਨ ਪਾਲਿਸੀਜ਼, ਮੀਡੀਅਮ ਬਿਜ਼ਨਸ ਜਿਹੜੇ ਸਾਡੇ ਬਿਲਕੁਲ ਇਹਨਾਂ ਨੇ ਆਪਣੇ ਵੱਡੇ ਬਿਜ਼ਨਸ।
ਥੋੜਾ ਸਮਾਂ ਘੱਟ ਹੈ, ਥੋੜਾ ਨਾ ਹੈਡ ਹੈਡਰਸ ਦੇ ਦਿਓ।
ਨਹੀਂ, ਹੁਣ ਇਦਾਂ ਨਾ ਕਰੋ, ਮੈਨੂੰ ਤਾਂ ਸਮਾਂ ਹੀ ਤੁਸੀਂ ਹੁਣ ਦਿੱਤਾ, ਪਹਿਲਾਂ ਤਾਂ ਤੁਸੀਂ ਇਹਨਾਂ ਵੱਲ ਹੀ ਤੁਰੇ ਰਹੇ।
ਤੁਸੀਂ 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 ਪੂਰੀ ਰਿਕਾਰਡਿੰਗ ਦੇਖ ਲਓ, ਤੁਹਾਨੂੰ ਪੂਰਾ ਮੌਕਾ ਮਿਲਿਆ।
ਵਿਜ਼ਨ ਪੁੱਛਾਂਗੇ।
ਹੁਣ ਤੁਸੀਂ ਥੋੜ੍ਹਾ ਜਿਹਾ ਸਮਾਂ ਦਿਓ। ਵਿਮਨ, ਫਾਰਮਰ, ਸਟੂਡੈਂਟਸ, ਯੂਥ, ਸਾਰਿਆਂ ਦੇ ਬਾਰੇ ਦੇ ਵਿੱਚ ਅੱਜ ਜੋ ਦਸ ਸਾਲ ਦੀ ਕਾਰਗੁਜ਼ਾਰੀ ਹੈ, ਇਹਨਾਂ ਕੋਲ ਕਹਿਣ ਨੂੰ ਹੀ ਕੁਝ ਨਹੀਂ। ਇਸੇ ਕਰਕੇ ਰਾਮ ਮੰਦਰ, ਇਸੇ ਕਰਕੇ ਵੱਖਵਾਦੀ, ਜਿਹੜੇ ਇਹਨਾਂ ਦੀ ਵੱਖਵਾਦੀ ਸੋਚ ਦਾ ਪ੍ਰਗਟਾਵਾ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਦੋ ਮਹੀਨਿਆਂ ਤੋਂ ਕਰ ਰਹੇ ਸੀ, ਕਦੇ ਮੰਗਲ ਸੂਤਰ ਦੇ ਬਾਰੇ ਬਿਆਨ, ਕਦੇ ਮਾਈਨੋਰਟੀਜ਼ ਦੇ ਬਾਰੇ, ਔਰ ਇਹ ਗੱਲ ਕਹੀ ਗਈ ਕਿ ਹਿੰਦੂਤਵ ਦੇ ਬਾਰੇ, ਹਿੰਦੂ ਕਮਿਊਨਿਟੀ ਦੇ ਬਾਰੇ ਇਹ ਜਿਹੜੀ ਕਾਂਗਰਸ ਪਾਰਟੀ ਤੇ ਜਿਹੜੇ ਕਾਂਗਰਸ ਪਾਰਟੀ ਦੇ ਅਲਾਈਅੰਸ ਪਾਰਟਨਰ ਹੈ, ਉਹ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰਕੇ, ਇਹ ਮਤਲਬ ਹੈ ਬਿਆਨ ਪ੍ਰਧਾਨ ਮੰਤਰੀ ਦੇ ਬਿਆਨ ਤਾਂ ਨਹੀਂ ਹੋ ਸਕਦੇ। ਇਹ ਤਾਂ ਬਿਆਨ ਕਿਸੇ ਛੋਟੇ ਗਲੀ ਮੁਹੱਲੇ ਦੇ ਨੇਤਾ ਦਾ ਤਾਂ ਹੋ ਸਕਦੇ ਆ, ਪ੍ਰਧਾਨ ਮੰਤਰੀ ਦੇ।
ਚਲੋ, ਇਹਦਾ ਇਹਦਾ ਜਵਾਬ ਜਿਹੜੀ ਜਨਤਾ ਦੇਗੀ।
Let me complete, sir.
ਤੁਸੀਂ ਤੁਸੀਂ ਆਪਣੀ vision ਦੱਸੋ।
No, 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 let me complete, sir, let me complete.
ਆਰੋਪ ਬਹੁਤ ਲੱਗੇ, ਆਪਣੀ ਵਿਜ਼ਨ ਦੱਸੋ ਕੀ ਹੈ, ਵਿਜ਼ਨ ਦੱਸੋ।
ਨਹੀਂ, ਆਰੋਪ ਸਰਕਾਰ ਤੇ ਆਰੋਪ ਲੱਗਣਗੇ, ਸਰਕਾਰ ਤੇ ਤਾਂ ਆਰੋਪ ਲੱਗਣਗੇ, ਸਾਡੇ ਤੇ ਵੀ ਲਗਾਏ ਗਏ ਸੀ। ਮੈਨੂੰ ਕੰਪਲੀਟ ਕਰਨ ਦਿਓ ਪਲੀਜ਼। ਗੱਲ ਇਹ ਹੈ ਵੀ ਅੱਜ ਪ੍ਰਧਾਨ ਮੰਤਰੀ ਸਾਹਿਬ ਇਲੈਕਸ਼ਨ ਦੇ ਚਾਰ ਫੇਜ਼ ਪੂਰੇ ਹੋਣ ਤੋਂ ਬਾਅਦ ਆ ਜਿਹੜੇ ਖੇਖਣਾਂ ਤੇ ਉਤਰ ਆਏ, ਜਿਹੜੇ ਸਟੇਜਾਂ ਤੇ ਉੱਤੇ ਖੜ ਖੜ ਕੇ ਰੋ ਰਹੇ ਆ, ਇੱਥੋਂ ਤਾਂ ਸਾਫ਼ ਪਤਾ ਲੱਗਦਾ ਕਿ ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ।